ਮੀਡੀਆ ਤੁਹਾਡਾ ਬਿਲਕੁਲ ਵਿਕਾਊ ਹੋ ਗਿਆ, ਠੀਕ ਹੈ। ਬਿਊਰੋਕਰੇਟ ਤੁਹਾਡਾ ਸਭ ਤੋਂ ਵੱਡਾ ਜਿਹੜਾ ਬੈਨੀਫੀਸ਼ੀਅਰੀ, ਜਿਹਨੇ ਅੱਜ ਤੱਕ ਮੈਨੂੰ ਨਹੀਂ ਯਾਦ ਆਉਂਦਾ ਕਿ ਕਿਸੇ ਨੇ ਅੱਜ ਤੋਂ ਪਹਿਲਾਂ ਬਿਊਰੋਕਰੇਟ ਨੂੰ ਸਿੱਧਾ ਦੋਸ਼ੀ ਠਹਿਰਾਇਆ ਹੋਵੇ। ਔਰ ਮੈਂ ਕਹਿੰਦਾ ਬਿਊਰੋਕਰੇਟ ਸਿੱਧਾ ਦੋਸ਼ੀ ਨਹੀਂ, ਬਿਊਰੋਕਰੇਟ ਸਭ ਤੋਂ ਵੱਡਾ ਬੈਨੀਫੀਸ਼ੀਅਰੀ ਹੈ। ਰੁਪਈਏ ਦੀ ਜੇ ਕਰਪਸ਼ਨ ਹੈ ਤਾਂ 75 ਪੈਸੇ ਬਿਊਰੋਕਰੇਟ ਦੇ ਹੈ, 15 ਪੈਸੇ ਹੈਗੇ ਜਿਹੜੇ ਪੋਲੀਟੀਸ਼ੀਅਨ ਦੇ ਤੇ 10 ਪੈਸੇ ਸਾਰੇ ਅਸੀਂ ਆ ਜਿੰਨੇ ਅਸੀਂ ਬੈਠੇ ਆ ਜਾਂ ਜੋ ਵੀ ਸਮਾਜ ਦਾ ਬਾਕੀ ਵੰਡਿਆ ਜਾਂਦਾ, ਉਹ 10 ਪੈਸੇ ਦੇ ਵਿੱਚ ਹੈਗਾ। ਇਹ ਟੋਟਲ ਕਰਪਸ਼ਨ ਦੀ ਰੇਸ਼ੋ ਹੈ। ਜੇ ਇਹਦੇ 'ਚ ਕਿਸੇ ਨੂੰ ਸ਼ੱਕ ਹੋਵੇ ਤਾਂ ਮੈਂ ਬਾਅਦ ਵਿੱਚ ਇਕੱਲਾ ਵੀ ਗੱਲ ਕਰ ਸਕਦਾ। ਤਾਂ ਜਿਹੜਾ ਸਭ ਤੋਂ ਵੱਡਾ ਦੋਸ਼ੀ ਹੈ ਤੁਹਾਡਾ, ਉਹ ਤੁਹਾਡੇ ਰਡਾਰ 'ਚ ਹੀ ਨਹੀਂ ਹੈਗਾ। ਪੋਲੀਟੀਕਲ ਸਿਸਟਮ ਨੂੰ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਇਹ ਪੋਲੀਟੀਕਲ ਸਿਸਟਮ ਇਸ ਬਿਊਰੋਕਰੇਟ ਨੂੰ ਬਹੁਤ ਜ਼ਿਆਦਾ ਸੂਟ ਕਰਦਾ ਹੈ, ਭਾਵੇਂ ਕਾਂਗਰਸੀ ਹੋਵੇ, ਭਾਵੇਂ ਅਕਾਲੀ ਹੋਵੇ, ਕਿਉਂਕਿ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਅਨਪੜ੍ਹ ਲੋਕ ਨੇ, ਇਹਨਾਂ ਨੂੰ ਕੀ ਦਿੱਕਤ ਹੈਗੀ ਹੈ? ਉਹਨਾਂ ਨੇ ਜੋ ਦੱਸਣਾ ਹੈ, ਆਪਣੀ ਮਰਜ਼ੀ ਨਾਲ ਕਰਾਉਣਾ ਹੈ। ਰੂਲ ਬੁੱਕ ਉਹਨਾਂ ਦੇ ਕੋਲ ਹੈਗੀ ਹੈ, ਜਿਹੜਾ ਕੰਮ ਉਹਨਾਂ ਨੇ ਕਰਾਉਣਾ ਹੁੰਦਾ ਆਪਣੀ ਕਰਪਸ਼ਨ ਕਰਕੇ, ਉਹ ਤਾਂ ਉਹ ਆਪਣੇ ਕਰਾਉਂਦੇ ਆ ਤੇ ਇਹਨਾਂ ਨੂੰ ਵੀ 10 ਪੈਸੇ ਦਵਾ ਦਿੰਦੇ ਆ, ਜਿਹੜਾ ਨਹੀਂ ਉੱਥੇ ਰੂਲ ਬੁੱਕ ਆ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਤੁਸੀਂ ਜਾਣਦੇ ਹੋ। ਪ੍ਰੋਬਲਮ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੇਰੇ ਦੱਸਣ ਦੀ ਥੋੜ੍ਹਾ ਲੋੜ ਹੈਗੀ ਹੈ। ਦੱਸ ਕੌਣ ਰਿਹਾ ਇੱਥੇ? ਹੁਣ ਜਿੰਨੀ ਗੱਲਬਾਤ ਹੋਈ ਹੈ ਕਿ ਇਸ ਵਿਸ਼ੇ ਤੇ ਗੱਲ ਨਹੀਂ ਹੋਣੀ ਚਾਹੀਦੀ, ਇਹ ਵਿਚਾਰਾਂ ਹੀ ਕਰਾਂਗੇ ਅਸੀਂ, ਠੀਕ ਹੈ। ਤਾਂ ਇਹ ਮਤਲਬ ਬਹੁਤ ਆਪਾਂ ਅੱਗੇ ਲੇਟ ਹੈਗੇ ਆ। ਆਹ ਜਿਹੜੇ 15-20 ਜਿਹੜੇ ਹੈਗੇ ਆ, ਸਿਰਫ ਇੱਥੇ ਬੱਚਿਆਂ ਨੂੰ ਛੱਡ ਦਈਏ ਤੇ ਗੁਨਾਹਗਾਰ ਸਾਰੇ ਅਸੀਂ ਖੁਦ ਬੈਠੇ ਹਾਂ। ਸਾਡੇ ਸਾਰੇ ਲੋਕਾਂ ਨੂੰ ਤਾਂ ਬਿਲਕੁਲ ਸਜ਼ਾਵਾਂ ਹੋਣੀਆਂ ਚਾਹੀਦੀਆਂ। ਪੰਜਾਬ ਬਰਬਾਦ ਹੋ ਗਿਆ।